ਅੱਜ ਅਸੀਂ ਸ਼੍ਰੀ ਰਾਮ ਫਾਈਨੈਂਸ ਕੰਪਨੀ ਜੋ ਇਹ ਡਰਾਈਵਰ ਹੈਲਥ ਕਲੱਬ ਲਗਾਇਆ ਹੈ, ਸਾਡੀ ਐਸੋਸੀਏਸ਼ਨ ਵੱਲੋਂ ਪੂਰਨ ਸਹਿਯੋਗ ਇਹਨਾਂ ਦੇ ਨਾਲ ਹੈ। ਇਹ ਇੱਕ ਬਹੁਤ ਹੀ ਵਧੀਆ ਉਪਰਾਲਾ ਹੈ, ਕਿਉਂਕਿ ਸਾਡਾ ਇੱਕ ਟ੍ਰੇਡ ਐਸਾ ਹੈ ਜਿਹਦੀ ਦੇਖਭਾਲ ਕਰਨ ਵਾਲੇ ਬਹੁਤ ਘੱਟ ਨੇ, ਪਰ ਸਾਡੀ ਐਸੋਸੀਏਸ਼ਨ ਸਮੂਹ ਮੈਂਬਰਾਂ ਵੱਲੋਂ, ਸਮੂਹ ਅਹੁਦੇਦਾਰਾਂ ਵੱਲੋਂ ਸ਼੍ਰੀ ਰਾਮ ਫਾਈਨੈਂਸ ਕੰਪਨੀ ਦਾ ਬਹੁਤ ਧੰਨਵਾਦ ਕਰਦੇ ਨੇ ਕਿ ਜਿਨ੍ਹਾਂ ਨੇ ਸਾਡੇ
जी हाँ, एक बार फिर से स्वागत है आप सभी का।
ਓ ਯਾਰ, ਇੱਕ ਮਿੰਟ। ਓ ਹੈਲੋ, ਇੱਕ ਮਿੰਟ।
ਜਿਨ੍ਹਾਂ ਨੇ ਸਾਡੇ ਟ੍ਰੇਡ ਨੂੰ ਅਹਿਮੀਅਤ ਦਿੱਤੀ, ਸਾਡੇ ਡਰਾਈਵਰ ਭਾਈਆਂ ਨੂੰ ਅਹਿਮੀਅਤ ਦਿੱਤੀ, ਸਾਡੇ ਟਰਾਂਸਪੋਰਟਰ ਵੀਰਾਂ ਨੂੰ ਅਹਿਮੀਅਤ ਦਿੱਤੀ ਤੇ ਡਰਾਈਵਰਾਂ ਵਾਸਤੇ ਆਈ ਚੈੱਕਅਪ ਸਪੈਸ਼ਲ ਐਨਕਾਂ ਮੰਗਾ ਕੇ ਦਿੱਤੀ ਆ। ਇਹ ਇੱਕ ਬਹੁਤ ਵੱਡਾ ਉਪਰਾਲਾ ਹੈ। ਸੇਵਾ ਕਰਨ ਬਹੁਤ ਦੁਨੀਆ ਹੈ, ਪਰ ਕਈ ਲੋਕ ਦਿਖਾਵਾ ਜ਼ਿਆਦਾ ਕਰਦੇ ਨੇ, ਸੇਵਾ ਘੱਟ ਕਰਦੇ ਨੇ। ਪਰ ਸ਼੍ਰੀ ਰਾਮ ਫਾਈਨੈਂਸ ਕੰਪਨੀ ਪਹਿਲੇ ਵੀ ਇਹਨਾਂ ਨੇ ਕਈ ਉਪਰਾਲੇ ਕੀਤੇ, ਕਈ ਸ਼ਹਿਰਾਂ 'ਚ ਇਹਨਾਂ ਨੇ ਕੈਂਪ ਲਗਾਏ। ਬਹੁਤ ਹੀ ਇਹਨਾਂ ਦੀ ਅੱਛੀ ਸਹੂਲੀਅਤ ਹੈ, ਇੱਕ ਅੱਛਾ ਕਾਰੋਬਾਰ ਹੈ। ਅਸੀਂ ਇਹਨਾਂ ਤੋਂ ਇਹ ਬਹੁਤ ਖੁਸ਼ੀ ਨਾਲ ਇਹਨਾਂ ਨੂੰ ਵਧਾਈ ਦਿੰਦੇ ਹਾਂ ਕਿ ਵਧਾਈ ਦੇ ਪਾਤਰ ਹਨ। ਇੱਥੇ ਸਰਦਾਰੀ ਲਾਲ ਜੀ, ਸਤੀਸ਼ ਸ਼ਰਮਾ ਜੀ, ਦਲਬੀਰ ਜੀ, ਸਾਰੇ ਇੱਥੇ ਹਾਜ਼ਰ ਪਹੁੰਚੇ ਹੋਏ ਨੇ। ਆਪਣਾ ਚਮਨ ਲਾਲ ਸ਼ਰਮਾ ਜੀ, ਇਹਨਾਂ ਨੇ ਬਹੁਤ ਹੀ ਐਫਰਟ ਕੀਤਾ ਔਰ ਲਗਭਗ ਸਾਰੇ ਟਰਾਂਸਪੋਰਟਰਾਂ ਨੂੰ ਕਿਹਾ ਔਰ ਸਵੇਰ ਦੇ ਸਾਰੇ ਡਰਾਈਵਰ ਇੱਥੇ ਆ ਵੀ ਰਹੇ ਨੇ, ਚੈੱਕ ਵੀ ਕਰਵਾ ਰਹੇ ਨੇ, ਉਹਨਾਂ ਨੂੰ ਫ੍ਰੀ ਐਨਕਾਂ ਮਿਲ ਰਹੀਆਂ ਨੇ। ਅਸੀਂ ਇਹਨਾਂ ਦੇ ਬਹੁਤ ਹੀ
ਦੱਸਣਾ ਚਾਹੁੰਦਾ ਕਿ ਜਿਹੜਾ ਸ਼੍ਰੀ ਰਾਮ ਫਾਈਨੈਂਸ ਹੈ ਸਾਡੀ, this is basically a finance company. ਅਸੀਂ ਕਮਰਸ਼ੀਅਲ ਔਰ ਪੈਸੇਂਜਰ ਦੋਨੋਂ ਤਰ੍ਹਾਂ ਦੇ ਜਿਹੜੇ ਵਹੀਕਲਸ ਆ, ਫਾਈਨਾਂਸ ਕਰਦੇ ਆ। ਔਰ ਜਿਹੜਾ ਅੱਜ ਦਾ ਇਹ ਸਾਡਾ ਸਾਰਥੀ ਸੰਗਮ ਪ੍ਰੋਗਰਾਮ ਚੱਲ ਰਿਹਾ ਵਾ, ਇਹ ਬੇਸਿਕਲੀ ਟਰੱਕ ਡਰਾਈਵਰਸ ਲਈ ਹੈ। ਟਰੱਕ ਡਰਾਈਵਰ ਮਤਲਬ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਸਾਰਥੀ ਹੁੰਦਾ ਟਰੱਕ ਚਲਾਉਣ ਵਾਲਾ। ਔਰ ਕੰਪਨੀ ਇੱਕ ਸੋਸ਼ਲ ਕਾਜ਼ ਦੀ ਸ਼ੇਪ ਦੇ ਵਿੱਚ ਇਹ ਕੰਮ ਕਰ ਰਹੀ ਹੈ। ਜਿਸ ਤਰ੍ਹਾਂ ਸਾਡੇ ਸਾਹਿਬ ਨੇ ਦੱਸਿਆ ਕਿ ਅਸੀਂ ਸਕਾਲਰਸ਼ਿਪ ਵੀ ਵੰਡ ਕਰਦੇ ਹਾਂ, ਸੇਮ ਵੇ ਅਸੀਂ ਡਰਾਈਵਰ ਭਰਾਵਾਂ ਦੇ ਲਈ ਇਹ ਇਵੈਂਟ ਰੱਖਿਆ ਹੋਇਆ, ਜਿਸ ਦੇ ਵਿੱਚ ਉਹਨਾਂ ਦਾ ਹੈਲਥ ਚੈੱਕਅਪ ਅਸੀਂ ਕਰਦੇ ਹਾਂ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜਾ ਸਾਡਾ ਡਰਾਈਵਰ ਡਿਪਾਰਟਮੈਂਟ ਆ, ਇਹ ਹੈਲਦੀ ਰਵੇ। ਔਰ ਨਾਲ ਦੀ ਨਾਲ ਮੈਂ ਇੱਕ ਚੀਜ਼ ਤੁਹਾਨੂੰ ਇਹ ਵੀ ਐਡ ਔਨ ਕਰਨਾ ਚਾਹੁੰਦਾ ਕਿ ਚੇਨਈ ਦੇ ਵਿੱਚ ਸਾਡੇ ਡਰਾਈਵਰਸ ਨੂੰ ਟ੍ਰੇਨਡ ਕਰਨ ਲਈ ਸਕੂਲਸ ਚੱਲਦੇ ਆ। ਉਹ ਸਕੂਲ ਦੇ ਵਿੱਚ ਅਸੀਂ ਪ੍ਰੋਪਰ ਵੇ ਦੇ ਵਿੱਚ, ਪ੍ਰੋਪਰ ਮੈਨਰ ਦੇ ਵਿੱਚ ਜੋ ਨਵੇਂ ਪਰਸਨ ਇਸ 'ਚ ਐਡ ਔਨ ਹੋਣਾ ਚਾਹੁੰਦੇ ਆ, ਉਹਨਾਂ ਨੂੰ ਪ੍ਰੋਪਰ ਟ੍ਰੇਨਿੰਗ ਦੇ ਕੇ ਇਸ ਲਾਈਨ ਦੇ ਵਿੱਚ ਉਹਨਾਂ ਨੂੰ ਐਡ ਔਨ ਕਰਦੇ ਆ। ਔਰ ਸੇਮ ਵੇ ਅੱਜ ਦਾ ਜੋ ਸਾਡਾ ਇਵੈਂਟ ਹੈ, ਉਹ ਉਹਦੇ ਨਾਲ ਹੀ ਰਿਲੇਟਡ ਹੈ। ਸਾਰਥੀ ਸੰਗਮ ਪ੍ਰੋਗਰਾਮ ਹੈ, ਡਰਾਈਵਰਸ ਦੀ ਸਿਹਤ ਦਾ ਧਿਆਨ ਰੱਖਣ ਲਈ ਉਹਨਾਂ ਦੇ ਹੈਲਥ ਚੈੱਕਅਪ ਹੋਣਗੇ। ਅਗਰ ਕੋਈ ਕਿਸੇ ਤਰ੍ਹਾਂ ਦੀ ਛੋਟੀ ਮੋਟੀ ਤਕਲੀਫ ਹੋਏਗੀ, ਉਹਦੇ ਲਈ ਸਾਡੇ ਡਾਕਟਰਸ ਦੀ ਟੀਮ ਬੈਠੀ ਹੈ, ਅਸੀਂ ਉਹਨਾਂ ਨੂੰ ਹੈਲਪ ਆਊਟ ਕਰਾਂਗੇ।
ਜਿਹੜਾ ਫੰਕਸ਼ਨ ਹੈ ਅੱਜ ਸ਼੍ਰੀ ਰਾਮ ਫਾਈਨਾਂਸ ਲਿਮਟਿਡ की तरफ से, ये स्पेशली जो हमारे ट्रांसपोर्टर हैं यहाँ, उनके लिए उनका हेल्थ चेकअप है और काफ़ी सारी एक्टिविटी है यहाँ पे।
और इसके अलावा हम लोग स्कॉलरशिप भी देते हैं बच्चों को। तो अभी 28 तारीख को, पिछला सितंबर को, यहाँ पंजाब में कम से कम हमने 2000 बच्चों को scholarship Shri Ram finance limited company की तरफ से दी है। श्री राम सेवा संकल्प की तरफ।
किन बच्चों को देते हो आप?
ਜੋ 8ਵੀਂ ਕਲਾਸ ਤੱਕ, 8ਵੀਂ ਕਲਾਸ 'ਚ ਬੱਚੇ, 8ਵੀਂ, 9ਵੀਂ, 10ਵੀਂ 'ਚ, 11ਵੀਂ 'ਚ, 12ਵੀਂ 'ਚ, ਉਹ ਜਿਨ੍ਹਾਂ ਦੇ 60% ਦੇ ਉੱਤੇ ਨੰਬਰ ਹੁੰਦੇ ਆ, ਉਹਨਾਂ ਬੱਚਿਆਂ ਨੂੰ ਅਸੀਂ ਸਕਾਲਰਸ਼ਿਪ।
क्या क्या देते हो स्कॉलरशिप में?
4500 ਰੁਪਇਆ।
अच्छा जी।
ਉਹਦੇ ਬੁੱਕਸ ਵਾਸਤੇ, ਯੂਨੀਫਾਰਮ ਵਾਸਤੇ, ਔਰ ਹਰ ਬੱਚੇ ਨੂੰ, ਮਤਲਬ ਪੂਰਾ ਅਗਰ ਹਿਮਾਚਲ, ਪੰਜਾਬ, J&K ਦੀ ਗੱਲ ਕਰੀਏ ਤਾਂ ਆਪਾਂ 5000 ਬੱਚਿਆਂ ਨੂੰ ਸਕਾਲਰਸ਼ਿਪ ਦਿੱਤੀ ਹੈ। ਤਾਂ ਅੱਜ ਇਹ ਫੰਕਸ਼ਨ ਵੀ ਟਰਾਂਸਪੋਰਟਰ ਵਾਸਤੇ ਹੀ ਹੈ। ਉਹਨਾਂ ਦਾ ਹੈਲਥ ਚੈੱਕਅਪ ਹੈ ਔਰ ਕਈ ਤਰ੍ਹਾਂ ਦੀ ਐਕਟੀਵਿਟੀ ਉਹ ਕਰ ਰਹੇ ਹੈ।
और क्या कर रहा है श्री राम जो फाइनेंस कंपनी?
ਬਾਕੀ ਸ਼੍ਰੀ ਰਾਮ ਜੋ ਮੇਨ ਸ਼੍ਰੀ ਰਾਮ ਦਾ ਕੰਮ, ਉਹ ਟਰੱਕ ਫਾਈਨਾਂਸ ਕੰਪਨੀ ਹੈ।
अच्छा जी।
ਟਰੱਕ ਫਾਈਨਾਂਸ ਕਰਦੀ ਹੈ ਆਪਣੇ ਜਿਹੜਾ ਵੀ ਬੰਦਾ ਟਰਾਂਸਪੋਰਟ ਕੋਈ ਟਰੱਕ ਲੈਣਾ ਚਾਹੁੰਦਾ, ਛੋਟਾ ਵੱਡਾ, ਤਾਂ ਆਪਾਂ ਉਹਨਾਂ ਨੂੰ ਲੋਨ ਦਿੰਦੇ ਹਾਂ, ਨਵੀਂ ਤੇ ਪੁਰਾਣੀ ਗੱਡੀਆਂ ਦੋਨੋਂ ਤੇ। ਇਹਦੇ ਨਾਲ ਬਿਜ਼ਨਸ ਲੋਨ ਵੀ ਦਿੰਦੇ ਆ। ਜਿਹਦਾ ਕੋਈ ਛੋਟਾ ਮੋਟਾ ਬਿਜ਼ਨਸ ਹੈ ਤਾਂ ਉਹਦੇ ਤੇ ਬਿਜ਼ਨਸ ਲੋਨ ਵੀ ਚੱਲਦਾ ਹੈ। ਵਰਕਿੰਗ ਕੈਪੀਟਲ ਲੋਨ ਵੀ ਦਿੰਦੇ ਆ, ਇੰਸ਼ੋਰੈਂਸ ਲੋਨ ਦਿੰਦੇ ਆ, ਇੰਸ਼ੋਰੈਂਸ ਅਸੀਂ ਕਰਦੇ ਆ, life insurance, general insurance, FD ਵੀ ਸ਼੍ਰੀ ਰਾਮ लेती है। अगर कोई इंटरेस्टेड हो एफडी कराने में तो हम एफडी भी लेते हैं।
क्या कहना चाहेंगे जनता को?
जनता से यही कहना चाहेंगे ਕਿ ਤੁਸੀਂ ਵੀ ਥੋੜਾ ਇੱਥੇ ਆਓ, बढ़ ਚੜ੍ਹ ਕੇ ਹਿੱਸਾ ਲਿਓ, ਇਹ ਤੁਹਾਡੇ ਵਾਸਤੇ ਹੀ ਹੈ ਸਾਰਾ ਕੁਝ।